ਜਾਗਰੂਕ ਲੋਕਾਂ ਨੂੰ ਅਪੀਲ ਕਰਨ ਲਈ ਹਲਕਾ ਸੈਂਟਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਦਿਸ਼ਾ ਨਿਰਦੇਸ਼ਾਂ ਤੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਵੱਲੋਂ ਵੱਖ-ਵੱਖ ਵਾਰਡਾਂ ਦੇ ਵਿੱਚ, ਅੱਜ ਹਲਕਾ ਸੈਂਟਰ ਵਿੱਚ ਅਸ਼ੋਕ ਪਰਾਸ਼ਰ ਪੱਪੀ ਜੀ ਦੀ ਦਿਸ਼ਾ ਨਿਰਦੇਸ਼ ਤੇ ਇੱਕ ਜਾਗਰੂਕ ਕੈਂਪ ਲੋਕਾਂ ਨੂੰ ਅਪੀਲ ਕਰਨ ਲਈ ਜੋਨੀ ਜੀ ਦੇ ਦਫ਼ਤਰ ਵਾਰਡ ਨੰਬਰ 79 ਦੇ ਵਿੱਚ ਰੱਖੀ ਗਈ ਹੈ। ਅਸੀਂ ਪਬਲਿਕ ਨੂੰ, ਇਹ ਆਮ ਆਦਮੀ ਪਾਰਟੀ ਲੋਕ ਹਿੱਤਾਂ ਦੇ ਵਿੱਚ ਕੰਮ ਕਰਦੀ ਜਾ ਰਹੀ ਹੈ। 3.5 ਸਾਲ ਤੋਂ ਲਗਾਤਾਰ ਆਮ ਆਦਮੀ ਪਾਰਟੀ ਨੇ ਘਰ ਘਰ ਦੇ ਵਿੱਚ ਲਾ ਕੇ ਜੋ ਲੋਕਾਂ ਨੂੰ ਪਹੁੰਚ ਕੀਤੀ ਹੈ, ਚਾਹੇ ਉਹ ਨੀਲੇ ਕਾਰਡ ਬਣਾਏ ਸੀ, ਚਾਹੇ ਉਹ ਡਿਵੈਲਪਮੈਂਟ ਹੈ, ਚਾਹੇ ਸਕੂਲਾਂ ਦੀ ਹੈ, ਚਾਹੇ ਐਜੂਕੇਸ਼ਨ, ਚਾਹੇ ਹੈਲਥ ਦੇ ਉੱਤੇ ਵੱਖ-ਵੱਖ ਇਹ ਇਲਾਕਿਆਂ ਦੇ ਵਿੱਚ ਜਾ ਕੇ ਵੱਖ-ਵੱਖ ਸਕੀਮਾਂ ਦੇ ਤਹਿਤ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਸਕੀਮਾਂ ਦਿੱਤੀਆਂ ਗਈਆਂ ਨੇ। ਤੇ ਇੱਕ ਆਮ ਆਦਮੀ ਪਾਰਟੀ ਸਰਕਾਰ ਦੇ ਉਲਟ ਹੋ ਕੇ ਸੈਂਟਰ ਦੀ ਜਿਹੜੀ ਸਰਕਾਰ ਆ, ਧੱਕੇਸ਼ਾਹੀ ਕਰਨ ਜਾ ਰਹੀ ਆ। ਇੱਕ ਨੀਲੇ ਕਾਰਡ, ਜਿਹੜੇ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ, ਉਹਨਾਂ ਦੀ ਆੜ ਦੇ ਵਿੱਚ ਲੋਕਾਂ ਕੋਲੋਂ, ਭੋਲੇ ਭਾਲੇ ਲੋਕਾਂ ਤੋਂ ਆਧਾਰ ਕਾਰਡ ਅਤੇ ਪੈਨ ਕਾਰਡ ਲੈ ਕੇ ਇੱਕ ਵੋਟ ਕੱਟਣ ਦਾ ਜਿਹੜਾ ਸਿਸਟਮ ਇਹਨਾਂ ਨੇ ਮਨ ਦੇ ਵਿੱਚ ਪਰੋਇਆ, ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਇਸ ਦਾ ਪੁਰਜ਼ੋਰ ਵਿਰੋਧ ਕਰਦੇ ਨੇ। ਤੇ ਅਸੀਂ ਸਾਰਿਆਂ ਨੂੰ ਇਹ ਅਪੀਲ ਕੀਤੀ, ਬਿਨਾਂ ਕਿਸੇ ਲੜਾਈ ਝਗੜੇ ਤੋਂ, ਬਿਨਾਂ ਕਿਸੇ ਕਲੇਸ਼ ਤੋਂ ਅਸੀਂ ਇਹ ਜਿਹੜੇ ਜਾਗਰੂਕ ਕੈਂਪ ਇਹਨਾਂ ਨੇ ਵੋਟਾਂ ਕੱਟਣ ਦੀ ਆੜ ਦੇ ਵਿੱਚ ਲਾਉਣੇ ਨੇ, ਅਸੀਂ ਉਹਦਾ ਵਿਰੋਧ ਕਰਾਂਗੇ। ਤੇ ਜਿਹੜੇ ਸਮੇਂ ਆਉਣ ਦੇ ਉੱਤੇ ਜਿਹੜਾ ਅਸੀਂ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੀ ਜਿਹੜਾ ਦਿਸ਼ਾ ਨਿਰਦੇਸ਼ ਨੇ, ਉਹਨਾਂ ਤੇ ਅਮਲ ਕਰਦੇ ਹਾਂ। ਆਮ ਆਦਮੀ ਪਾਰਟੀ ਦਾ ਹਰ ਵਰਕਰ, ਹਰ ਵਲੰਟੀਅਰ ਲੋਕਾਂ ਨੂੰ ਜਿਹੜੀਆਂ ਸੁਵਿਧਾਵਾਂ ਦੇਣ ਜਾ ਰਹੇ ਨੇ, ਅਸੀਂ ਉਹਨਾਂ 'ਚ ਵਾਧਾ ਕਰਨਾ, ਚਾਹੇ ਉਹ ਸ਼ਗਨ ਸਕੀਮ ਦਾ ਵਾਧਾ ਹੈ ਤੇ ਚਾਹੇ ਉਹ ਬਿਜਲੀ ਦੇ ਬਿੱਲਾਂ ਦਾ ਵਾਧਾ ਸੀ, ਚਾਹੇ ਉਹ ਪੈਨਸ਼ਨ ਦਾ ਤੇ ਚਾਹੇ ਆਉਣ ਵਾਲੀ 1000 ਰੁਪਏ ਦੀ ਜਿਹੜੀ ਲੇਡੀ ਨੂੰ ਸਕੀਮ ਦੇਣੀ ਆ, ਅਸੀਂ ਘਰ ਘਰ ਦੇ ਵਿੱਚ ਪਹੁੰਚਾਉਣੀ। ਅੱਜ ਹਰ ਘਰ ਦੇ ਵਿੱਚ ਇੱਕ ਆਵਾਜ਼ ਆ ਰਹੀ ਆ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਇਹ ਜਿਹੜੇ ਜਿੰਦਾਬਾਦ ਦੀਆਂ ਲਲਕਾਰਾਂ ਨੇ, ਜਿਹੜੀਆਂ ਜਿੰਦਾਬਾਦ ਦੀਆਂ ਗੱਲਾਂ ਨੇ, ਇਹ ਜਦੋਂ ਵਿਰੋਧੀ ਪਾਰਟੀਆਂ ਦੇ ਕੋਲੇ ਪਹੁੰਚਦੀਆਂ ਤੇ ਉਹਨਾਂ ਨੂੰ ਇੱਕ ਚੀਜ਼ ਦਾ ਦੁੱਖ ਲੱਗਦਾ ਵੀ 2022 ਦੇ ਵਿੱਚ ਸਰਕਾਰ ਬਣ ਕਿਵੇਂ ਗਈ ਤੇ 2027 ਦਾ ਜਿਹੜਾ ਰੱਥ ਹੈ, ਜੇਤੂ ਰੱਥ ਹੈ ਆਮ ਆਦਮੀ ਪਾਰਟੀ ਦਾ, ਭਾਰਤੀ ਜਨਤਾ ਪਾਰਟੀ ਆਪਣੇ ਮਨ ਦੇ ਵਿੱਚ ਸੁਪਨਾ ਸੰਜੋਈ ਬੈਠੀ ਹੈ ਵੀ ਇਹਨੂੰ ਰੋਕਣਾ। ਪਰ ਮੈਂ ਦਾਅਵੇ ਨਾਲ ਕਹਿ ਸਕਦਾ, ਆਮ ਆਦਮੀ ਪਾਰਟੀ ਦੇ ਜਿੰਨੇ ਵਰਕਰ ਨੇ, ਵਲੰਟੀਅਰ ਨੇ, ਲੋਕ ਨੇ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਦੇ ਨਾਲ ਨੇ, ਉਹਨਾਂ ਦੇ ਦਿਲਾਂ ਦੇ ਵਿੱਚੋਂ ਜਾ ਨਹੀਂ ਸਕਦਾ। ਚਾਹੇ ਵੋਟ ਆਪਾਂ ਕਿਸੇ ਦੀ ਬਣੇ, ਕਿਸੇ ਦੀ, ਕਿਸੇ ਵੀ ਪਾਰਟੀ ਨੂੰ ਪਵੇ, ਤੇ ਹੱਕ ਉਹਦਾ, ਜਮਹੂਰੀਅਤ ਦਾ ਹੱਕ ਜਿਹੜਾ ਖੋਹਣ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ, ਉਹਦਾ ਆਮ ਆਦਮੀ ਪਾਰਟੀ ਵਲੰਟੀਅਰ ਵਿਰੋਧ ਕਰਦੇ। ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਰੱਖੀ ਸੀ ਵੀ ਅਸੀਂ ਇਹ ਜਿਹੜਾ ਹੱਕਾਂ ਤੇ ਡਾਕਾ ਪੈਣ ਜਾ ਰਿਹਾ ਵੋਟ ਚੋਰੀ ਦਾ, ਉਹ ਅਸੀਂ ਕਦੀ ਵੀ ਕਿਸੇ ਹਾਲਤ 'ਚ, ਕਿਸੇ ਕੀਮਤ 'ਚ।
ਕੀਤੀ ਗਈ ਹੈ।
ਅੱਜ ਭਿੰਡਰ ਸਾਹਿਬ ਨੇ ਅੱਜ ਸਭ ਨੂੰ ਸਮਝਾਇਆ ਵੀ ਜਿੱਦਾਂ ਕਿੱਦਾਂ ਵੋਟ ਚੋਰੀ ਹੋ ਰਹੀ ਹੈ, ਉਹ ਚੋਰੀ ਦਾ ਅਸੀਂ ਲੋਕ ਵਿਰੋਧ ਕਰਾਂਗੇ ਵੀ ਅਸੀਂ ਇਹ ਵੋਟ ਚੋਰੀ ਨਹੀਂ ਹੋਣ ਦੇਵਾਂਗੇ। ਜਿੱਦਾਂ ਲੋਕਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਵਾ ਤੇ ਨਜਾਇਜ਼ ਵੋਟਾਂ ਬਣਾ ਕੇ, ਦਿੱਲੀ 'ਚ ਵੀ ਇੱਦਾਂ ਆਏ ਨੇ, ਇੱਦਾਂ ਹੀ ਸਾਰੀ ਸਮਝਾਇਆ ਵਾ ਵੀ ਇਹ ਵੋਟ ਚੋਰੀ ਨਹੀਂ ਹੋਣ ਦੇਣੀ, ਇੱਕ ਇੱਕ ਬੰਦਾ ਜਾਗਰੂਕ ਹੋਵੇ ਵੀ ਇਹ ਵੋਟ ਚੋਰੀ ਆਪਾਂ ਨਹੀਂ ਹੋਣ ਦੇਣੀ।
ਲੱਗਦਾ ਨਹੀਂ ਆਉਣ ਵਾਲੀ ਚੋਣਾਂ 'ਤੇ ਫਰਕ ਪਊਗਾ ਜੀ?
ਬਿਲਕੁਲ ਫਰਕ ਪਏਗਾ ਜੀ, ਇਹ ਵੋਟ ਚੋਰੀ ਕਰਕੇ ਤਾਂ ਜਿੱਤੀ ਜਾਂਦੇ ਨੇ। ਵੋਟ ਚੋਰੀ ਤੋਂ ਜੇ ਦਿੱਲੀ 'ਚ ਜਿੱਤੇ ਤਾਂ ਹੀ ਇਹ ਵੋਟ ਚੋਰੀ ਕੀਤੀ ਹੈ ਜੇ। ਹੁਣ ਜੇ ਆਪਾਂ ਵੋਟ ਚੋਰੀ ਨੂੰ ਰੋਕਾਂਗੇ ਤਾਂ ਆਮ ਆਦਮੀ ਪਾਰਟੀ ਘਰ ਘਰ।